ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਲਈ ਜਿਹੜੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੇ ਨੇ, ਤਾਂ ਉੱਥੇ ਜਿਹੜੀ ਗੱਲ ਕਰੀਏ ਆਪਾਂ ਐਸ ਵਾਈ ਐਲ ਦੀ, ਤਾਂ ਸਤਲੁਜ ਯਮੁਨਾ ਲਿੰਕ ਜਿਹੜਾ ਐਸ ਵਾਈ ਐਲ ਨਹਿਰ ਨੂੰ ਲੈ ਕੇ ਦਿੱਲੀ ਵਿੱਚ ਪੰਜਾਬ ਤੇ ਹਰਿਆਣਾ ਵਿਚਕਾਰ ਇੱਕ ਮਹੱਤਵਪੂਰਨ ਮੀਟਿੰਗ ਹੋਈ। ਕੇਂਦਰੀ ਜਲ ਸ਼ਕਤੀ ਮੰਤਰੀ ਜਿਹੜਾ ਸੀ ਆਰ ਪਾਟਿਲ ਦੀ ਅਗਵਾਈ ਹੇਠ ਇਹ ਪਹਿਲੀ ਮੀਟਿੰਗ ਸੀ। ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਨੂੰ ਦੱਸਿਆ ਕਿ ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਹੋਈ। ਮੀਟਿੰਗ ਨੇ ਇੱਕ ਉਮੀਦ ਪੈਦਾ ਕੀਤੀ ਆ। ਮਾਨ ਨੇ ਕਿਹਾ ਕਿ ਉੱਪਰਲਾ ਪਾਣੀ ਜੋ ਸਿੰਧੂ ਸੰਧੀ ਵਿੱਚ ਪਾਕਿਸਤਾਨ ਨਾਲ ਰੱਦ ਕੀਤਾ ਗਿਆ, ਅਜਿਹੀ ਸਥਿਤੀ ਵਿੱਚ ਜੇਹਲਮ ਦਾ ਪਾਣੀ ਪੰਜਾਬ ਵਿੱਚ ਨਹੀਂ ਆ ਸਕਦਾ, ਪਰ ਚਨਾਬ ਤੇ ਰਾਵੀ ਦਰਿਆ ਪਾਣੀ ਜਿਹੜਾ ਆ ਸਕਦਾ। ਇਹ ਪੌਂਗ ਰਣਜੀਤ ਸਾਗਰ ਡੈਮ ਤੇ ਭਾਖੜਾ ਡੈਮ ਵਿੱਚੋਂ ਲੰਘੇਗਾ। ਉਹ ਪਾਣੀ ਜਿਹੜਾ ਚੈਨਲ ਪੰਜਾਬ ਆ, ਸਾਨੂੰ ਉਸ ਪਾਣੀ ਨੂੰ ਅੱਗੇ ਲਿਜਾਣ ਵਿੱਚ ਵੀ ਜਿਹੜੀ ਮੁਸ਼ਕਲ ਆ। ਹਰਿਆਣਾ ਸਾਡਾ ਭਰਾ, ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ ਜਿਸ ਨੇ ਦੁਸ਼ਮਣਾਂ ਨੂੰ ਪਾਣੀ ਦਿੱਤਾ। ਅੱਗੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਂ ਮੰਤਰੀ ਨੂੰ ਕਿਹਾ ਕਿ ਤੇਈ ਐਮ ਏ ਐਫ ਪਾਣੀ ਉੱਥੋਂ ਆ ਜਾਵੇਗਾ ਤੇ ਅਸੀਂ ਦੋ ਤਿੰਨ ਐਮ ਏ ਐਫ ਲਈ ਲੜ ਰਹੇ ਹਾਂ, ਤਾਂ ਸਾਨੂੰ ਕੀ ਸਮੱਸਿਆ ਹੋਵੇਗੀ? ਦੋ ਚਾਰ ਨਹਿਰਾਂ ਪੰਜਾਬ ਵਿੱਚ ਬਣ ਜਾਣਗੀਆਂ, ਇਸ ਤੋਂ ਬਾਅਦ ਪੰਜਾਬ ਪਹਿਲਾਂ ਵਾਂਗ ਜਿਹੜਾ ਰਿਪੇਰੀਅਨ ਬਣ ਜਾਵੇਗਾ। ਹਾਲਾਂਕਿ ਐਸ ਵਾਈ ਐਲ ਮੁੱਦੇ ਤੇ ਸਾਡਾ ਸਟੈਂਡ ਸਪਸ਼ਟ ਆ। ਜ਼ਿਕਰ ਕਰ ਦਈਏ ਕਿ ਇਸ ਦੋ ਸੌ ਬਾਰਾਂ ਕਿਲੋਮੀਟਰ ਲੰਬੀ ਨਹਿਰ ਵਿੱਚ ਹਰਿਆਣਾ ਦੇ ਹਿੱਸੇ ਦਾ ਬਾਨਵੇਂ ਕਿਲੋਮੀਟਰ ਹਿੱਸਾ ਬਣਾਇਆ ਜਾ ਚੁੱਕਾ, ਜਦੋਂ ਕਿ ਪੰਜਾਬ ਦੇ ਇੱਕ ਸੌ ਬਾਈ ਕਿਲੋਮੀਟਰ ਹਿੱਸੇ ਦਾ ਨਿਰਮਾਣ ਅਜੇ ਵੀ ਅਧੂਰਾ। ਇਹ ਮੀਟਿੰਗ ਤੇਰਾਂ ਅਗਸਤ ਨੂੰ ਸੁਪਰੀਮ ਕੋਰਟ ਵਿੱਚ ਸੁਣਵਾਈ ਤੋਂ ਪਹਿਲਾਂ ਦੋਵਾਂ ਰਾਜਾਂ ਵਿਚਕਾਰ ਸਹਿਮਤੀ ਬਣਾਉਣ ਦੀ ਕੋਸ਼ਿਸ਼ ਆ। ਯਾਦ ਕਰਵਾ ਦਈਏ ਕਿ ਇਸ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਪਹਿਲੀ ਮੀਟਿੰਗ ਅਠਾਰਾਂ ਅਗਸਤ ਦੋ ਹਜ਼ਾਰ ਵੀਹ ਨੂੰ ਹੋਈ ਸੀ, ਜਦੋਂ ਕਿ ਦੂਜੀ ਮੀਟਿੰਗ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਤੇ ਤੀਜੀ ਮੀਟਿੰਗ ਚਾਰ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ, ਪਰ ਦੋਵਾਂ ਧਿਰਾਂ ਵਿਚਕਾਰ ਕੋਈ ਸਹਿਮਤੀ ਨਹੀਂ ਬਣ ਸਕੀ। ਦੱਸ ਦਈਏ ਕਿ ਸਤਲੁਜ ਯਮੁਨਾ ਲਿੰਕ ਐਸ ਵਾਈ ਐਲ ਨਹਿਰ ਨੂੰ ਲੈ ਕੇ ਦਿੱਲੀ ਵਿੱਚ ਜਿਹੜਾ ਪੰਜਾਬ ਤੇ ਹਰਿਆਣਾ ਵਿਚਕਾਰ ਇੱਕ ਮਹੱਤਵਪੂਰਨ ਮੀਟਿੰਗ ਹੋਈ। ਕੇਂਦਰੀ ਜਲ ਸ਼ਕਤੀ ਮੰਤਰੀ ਜਿਹੜਾ ਸੀ ਆਰ ਪਾਟਿਲ ਦੀ ਅਗਵਾਈ ਹੇਠ ਇਹ ਪਹਿਲੀ ਮੀਟਿੰਗ ਸੀ। ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਜਿਹੜਾ ਮੀਡੀਆ ਨੂੰ ਦੱਸਿਆ ਕਿ ਮੀਟਿੰਗ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ। ਉਹਨਾਂ ਨੇ ਅੱਗੇ ਕਿਹਾ ਕਿ ਮੀਟਿੰਗ ਨੇ ਇੱਕ ਉਮੀਦ ਪੈਦਾ ਕੀਤੀ ਆ। ਮਾਨ ਨੇ ਕਿਹਾ ਕਿ ਉੱਪਰਲਾ ਪਾਣੀ ਜੋ ਸਿੰਧੂ ਸੰਧੀ ਵਿੱਚ ਪਾਕਿਸਤਾਨ ਨਾਲ ਰੱਦ ਕੀਤਾ ਗਿਆ, ਅਜਿਹੀ ਸਥਿਤੀ ਦੇ ਵਿੱਚ ਜੇਹਲਮ ਦਾ ਪਾਣੀ ਪੰਜਾਬ ਵਿੱਚ ਨਹੀਂ ਆ ਸਕਦਾ, ਪਰ ਚਨਾਬ ਤੇ ਰਾਵੀ ਦਾ ਪਾਣੀ ਆ ਸਕਦਾ। ਇਹ ਪੌਂਗ ਰਣਜੀਤ ਸਾਗਰ ਡੈਮ ਤੇ ਭਾਖੜਾ ਡੈਮ ਵਿੱਚੋਂ ਲੰਘੇਗਾ। ਉਸ ਪਾਣੀ ਦਾ ਜਿਹੜਾ ਚੈਨਲ ਪੰਜਾਬ ਆ ਤੇ ਸਾਨੂੰ ਉਸ ਪਾਣੀ ਨੂੰ ਅੱਗੇ ਲਿਜਾਣ ਵਿੱਚ ਕੀ ਮੁਸ਼ਕਲ ਆ? ਹਰਿਆਣਾ ਸਾਡਾ ਭਰਾ, ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ ਜਿਸ ਨੇ ਦੁਸ਼ਮਣਾਂ ਨੂੰ ਜਿਹੜਾ ਪਾਣੀ ਦਿੱਤਾ।